ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅਰਦਾਸ ਦੀ ਤਾਕਤ ਬਾਰੇ। ਅਰਦਾਸ ਉਹ ਪੁਲ ਹੈ ਜਿਸ ਰਾਹੀਂ ਇੱਕ ਨਿਮਾਣਾ ਜੀਵ ਆਪਣੇ ਮਾਲਕ ਨਾਲ ਗੱਲ ਕਰਦਾ ਹੈ। ਇਹ ਉਹ ਸਾਹ ਹੈ ਜੋ ਮਨ ਨੂੰ ਠੰਡਕ ਦਿੰਦਾ ਹੈ, ਦਿਲ ਨੂੰ ਹੌਸਲਾ ਦਿੰਦਾ ਹੈ ਅਤੇ ਰੂਹ ਨੂੰ ਤਾਕਤ ਦਿੰਦਾ ਹੈ। ਅਰਦਾਸ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵਿੱਚ ਜੋ ਮਿਲਦਾ ਹੈ ਉਹ ਤੇਰੀ ਮਿਹਰ, ਜੋ ਨਹੀਂ ਮਿਲਦਾ ਉਹ ਵੀ ਤੇਰੀ ਰਜ਼ਾ। ਤੇ ਇਸ ਤਰ੍ਹਾਂ ਹੀ ਅਰਵਿੰਦਰ ਦੇ ਨਾਲ ਹੋਇਆ। ਅਰਵਿੰਦਰ ਬਹੁਤ ਹੀ ਪਿਆਰਾ ਤੇ ਨੇਕ ਬੱਚਾ ਹੈ। ਅਰਵਿੰਦਰ ਹਰ ਰੋਜ਼ ਨਿਤਨੇਮ ਨਾਲ ਗੁਰੂ ਘਰ ਜਾਇਆ ਕਰਦਾ। ਉਹ ਗੁਰਬਾਣੀ ਸੁਣਦਾ, ਮੱਥਾ ਟੇਕਦਾ ਤੇ ਪੂਰੇ ਮਨ ਨਾਲ ਸੇਵਾ ਕਰਦਾ। ਇੱਕ ਦਿਨ ਜਦੋਂ ਅਰਵਿੰਦਰ ਗੁਰੂ ਘਰ ਗਿਆ, ਉਸਨੇ ਆਪਣਾ ਬੈਗ ਇੱਕ ਪਾਸੇ ਰੱਖ ਦਿੱਤਾ। ਉਸਦੇ ਬੈਗ ਵਿੱਚ ਉਸ ਦੀਆਂ ਦੋ ਤਿੰਨ ਪਿਆਰੀਆਂ ਚੀਜ਼ਾਂ ਸਨ, ਜਿਵੇਂ ਉਸਦੀ ਪੱਗ ਦਾ ਫੁੱਲ ਅਤੇ ਇੱਕ ਉਸਦਾ ਪਿਆਰਾ ਜਿਹਾ ਮੋਬਾਈਲ ਸਟੈਂਡ, ਜਿਸ ਉੱਤੇ ਮੋਬਾਈਲ ਰੱਖ ਕੇ ਉਹ ਅਕਸਰ ਵੀਡੀਓ ਬਣਾਉਂਦਾ ਰਹਿੰਦਾ ਤੇ ਖੁਸ਼ ਹੁੰਦਾ ਰਹਿੰਦਾ। ਜਦੋਂ ਉਹ ਅਰਦਾਸ ਕਰਕੇ ਬਾਹਰ ਆਇਆ ਤਾਂ ਕੀ ਦੇਖਦਾ ਹੈ ਕਿ ਉਸਦਾ ਬੈਗ ਉੱਥੇ ਹੈ ਹੀ ਨਹੀਂ। ਉਹ ਆਲੇ ਦੁਆਲੇ ਇੱਕ ਦੋ ਜਣਿਆਂ ਨੂੰ ਪੁੱਛਦਾ ਹੈ ਤਾਂ ਪਤਾ ਲੱਗਦਾ ਹੈ ਕਿ ਸ਼ਾਇਦ ਉਸਦਾ ਬੈਗ ਚੋਰੀ ਹੋ ਗਿਆ। ਉਹ ਬੜਾ ਉਦਾਸ ਹੋ ਜਾਂਦਾ ਹੈ, ਉਸਦਾ ਦਿਲ ਟੁੱਟ ਜਾਂਦਾ ਹੈ। ਉਹ ਇਹ ਸੋਚ ਕੇ ਉਦਾਸ ਹੋ ਜਾਂਦਾ ਹੈ ਕਿ ਕਿਵੇਂ ਕੋਈ ਗੁਰੂ ਘਰ ਤੋਂ ਚੋਰੀ ਕਰ ਸਕਦਾ ਹੈ। ਪਰ ਉਸਨੇ ਹੌਸਲਾ ਨਹੀਂ ਛੱਡਿਆ। ਉਹ ਫਿਰ ਦੁਬਾਰਾ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖਲੋ ਕੇ, ਅੱਖਾਂ ਵਿੱਚ ਹੰਝੂ ਭਰ ਕੇ, ਪਰ ਦਿਲ ਵਿੱਚ ਸੱਚਾ ਭਰੋਸਾ ਰੱਖ ਕੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਮੇਰੀਆਂ ਚੀਜ਼ਾਂ ਮੈਨੂੰ ਵਾਪਸ ਮਿਲ ਜਾਣ। ਉਸਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਜੀ, ਜੋ ਵੀ ਹੋਇਆ ਤੁਹਾਡੀ ਰਜ਼ਾ, ਪਰ ਜੇ ਮੇਰਾ ਸਮਾਨ ਮੈਨੂੰ ਵਾਪਸ ਮਿਲ ਜਾਵੇ ਤਾਂ ਮੈਨੂੰ ਬਹੁਤ ਸਹਾਰਾ ਮਿਲੇਗਾ। ਉਹ ਚੁੱਪਚਾਪ ਘਰ ਵਾਪਸ ਆ ਗਿਆ, ਪਰ ਉਸਦੇ ਮਨ ਵਿੱਚ ਇੱਕ ਅਜਿਹਾ ਸੰਤੋਖ ਸੀ ਕਿ ਉਸਨੇ ਆਪਣੇ ਵਾਹਿਗੁਰੂ ਨੂੰ ਗੱਲ ਕਹਿ ਦਿੱਤੀ ਹੈ ਤੇ ਵਾਹਿਗੁਰੂ ਜੀ ਨੂੰ ਹੁਣ ਜੋ ਚੰਗਾ ਲੱਗੇਗਾ ਉਹ ਮੇਰੇ ਲਈ ਕਰ ਦੇਣਗੇ। ਤੇ ਇਹਨਾਂ ਗੱਲਾਂ ਨੂੰ ਸੋਚਦੇ ਸੋਚਦੇ ਹੀ ਉਹ ਘਰ ਵਾਪਸ ਆ ਗਿਆ। ਅਗਲੇ ਦਿਨ ਅਰਵਿੰਦਰ ਜਦੋਂ ਗੁਰੂ ਘਰ ਪਹੁੰਚਿਆ ਤਾਂ ਦਰਵਾਜ਼ੇ ਦੇ ਨੇੜੇ ਆਪਣੇ ਬੈਗ ਨੂੰ ਪਿਆ ਵੇਖ ਕੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ। ਉਸ ਦੇ ਚਿਹਰੇ ਤੇ ਖੁਸ਼ੀ ਦੀ ਰੌਸ਼ਨੀ ਛਾ ਗਈ। ਉਸਨੇ ਭੱਜ ਕੇ ਜਾ ਕੇ ਆਪਣਾ ਬੈਗ ਚੁੱਕਿਆ ਅਤੇ ਖੋਲ੍ਹ ਕੇ ਵੇਖਿਆ, ਉਸ ਦਾ ਹਰ ਇੱਕ ਸਮਾਨ ਸਹੀ ਸਲਾਮਤ ਸੀ। ਉਸਨੇ ਖੁਸ਼ੀ ਨਾਲ ਅੱਖਾਂ ਭਰੀਆਂ ਤੇ ਫਿਰ ਮੱਥਾ ਟੇਕਿਆ। ਉਸ ਦਾ ਦਿਲ ਕਹਿ ਰਿਹਾ ਸੀ, ਵਾਹਿਗੁਰੂ ਸੱਚੇ ਦਿਲ ਦੀ ਅਰਦਾਸ ਸੁਣਦੇ ਹਨ। ਗੁਰੂ ਘਰ ਜਾਣ ਨਾਲ ਮਨ ਸ਼ਾਂਤ ਹੁੰਦਾ ਹੈ। ਸੱਚੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਜਿਸ ਤੇ ਵਾਹਿਗੁਰੂ ਦੀ ਮਿਹਰ ਹੋਵੇ, ਉਸ ਦੀ ਗੁੰਮ ਹੋਈ ਚੀਜ਼ ਵੀ ਮੁੜ ਮਿਲ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।